ਜੋ ਖਬਰ ਮੈਂ ਅੱਜ ਤੁਹਾਡੇ ਸਾਹਮਣੇ ਨਸ਼ਰ ਕਰਨ ਲੱਗਿਆ, ਬੜੀ ਧਿਆਨ ਦੇ ਨਾਲ ਸੁਣਨ ਵਾਲੀ ਆ, ਕਿਉਂਕਿ ਮੁੱਦਾ ਬੜਾ ਗੰਭੀਰ ਆ ਤੇ ਮੁੱਦਾ ਇਹ ਅੱਜ ਤੋਂ ਨਹੀਂ, ਜਿਹੜਾ ਇਹ ਪਿਛਲਾ ਮੁੱਦਾ ਆਪਾਂ ਕਹਿ ਦਈਏ ਕਿ 5 ਮਹੀਨਿਆਂ ਤੋਂ ਚੱਲਦਾ ਆ ਰਿਹਾ, ਪਰ ਅਜੇ ਤੱਕ ਇਸ ਮੁੱਦੇ ਦੇ ਉੱਪਰ ਸਰਕਾਰ ਚੁੱਪ ਆ ਤੇ ਪੁਲਿਸ ਚੁੱਪ ਆ। ਇਨਸਾਫ ਦੀ ਜਿਹੜੀ ਗੁਹਾਰ ਆ, ਉਹ ਲਗਾਈ ਗਈ ਸੀ, ਪਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਆਪਾਂ ਅੱਜ ਗੱਲ ਕਰਦੇ ਆ ਪੁਸ਼ਪਿੰਦਰ ਸਿੰਘ ਕਰਨਲ ਬਾਠ ਦੇ ਪਰਿਵਾਰ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ 13 ਤੇ 14 ਮਾਰਚ ਦੀ ਰਾਤ ਨੂੰ ਪੁਸ਼ਪਿੰਦਰ ਸਿੰਘ ਕਰਨਲ ਬਾਠ ਤੇ ਉਹਦੇ ਮੁੰਡਾ ਅੰਗਦ ਬਾਠ ਲੜਕਾ, ਜਿਹਨੂੰ ਪੁਲਿਸ ਨੇ ਕੁੱਟ-ਕੁੱਟ ਕੇ ਅਧਮੋਇਆ ਕਰ ਦਿੱਤਾ ਸੀ, ਤੇ ਜਿਹੜਾ ਪਰਿਵਾਰ ਵੱਲੋਂ ਜਿਹੜਾ ਬੜੀ ਗੁਹਾਰ ਲਾਈ, SSP ਨਾਨਕ ਸਿੰਘ ਨੂੰ ਮਿਲੇ, ਉਹਨਾਂ ਨੇ ਕਿਹਾ ਜੀ ਅਸੀਂ ਕੇਸ ਦਰਜ ਕਰਦੇ ਆ, ਫਲਾਨਾ ਕਰਦੇ ਆ, ਧਮਕਾ ਕਰਦੇ ਆ। ਇਸ ਕਰਦੇ ਕਰਦੇ ਉਹਨਾਂ ਨੇ ਜਿਹੜਾ 10 ਦਿਨ ਲੰਘਾ ਦਿੱਤੇ। ਫਿਰ ਪਰਿਵਾਰ ਨੂੰ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਸਮਾਂ ਦਿੱਤਾ ਮਿਲਣ ਦਾ, ਆਖਰ ਪਰਿਵਾਰ ਮਿਲਿਆ ਤੇ ਫਿਰ ਆਖਰ ਕੀ ਹੋਇਆ? ਕੋਈ ਇਨਸਾਫ ਨਹੀਂ ਮਿਲਿਆ। ਉਸ ਤੋਂ ਪਹਿਲਾਂ ਧਰਨੇ ਮੁਜ਼ਾਹਰੇ ਲੱਗੇ ਕਿ ਜਿਹੜਾ ਕਿ ਪੁਲਿਸ ਨੇ ਜਿਨ੍ਹਾਂ ਨੇ ਕੁੱਟਿਆ ਸੀ ਉਹਨਾਂ ਦੇ ਖਿਲਾਫ, ਜਿਹੜੇ ਕਹਿੰਦੇ ਸੀ ਕਿ ਅਸੀਂ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਕੇ ਆਏ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਪਰ ਉਹਨਾਂ ਨੂੰ SSP ਬਚਾਉਂਦਾ ਰਿਹਾ, ਵੱਡੇ ਅਫਸਰ ਬਚਾਉਂਦੇ ਰਹੇ ਤੇ ਅੱਜ ਵੀ ਉਹ ਬਚ ਰਹੇ ਆ। ਆਖਰ ਪਰਿਵਾਰ ਨੂੰ ਫਿਰ ਕੋਰਟ ਦਾ ਜਿਹੜਾ ਸਹਾਰਾ ਲੈਣਾ ਪਿਆ, CBI ਦੀ ਮੰਗ ਕੀਤੀ ਜਾਂਚ ਕਿ CBI ਤੋਂ ਜਾਂਚ ਕਰਵਾਈ ਜਾਵੇ, ਪਰ ਹਾਈ ਕੋਰਟ ਨੇ ਜਿਹੜਾ 3 ਅਪ੍ਰੈਲ ਨੂੰ ਇੱਕ ਚੰਡੀਗੜ੍ਹ ਪੁਲਿਸ ਦੀ ਜਿਹੜੀ ਸਿੱਟ ਬਣਾ ਦਿੱਤੀ, ਯਾਨੀ ਕਿ ਕੇਸ ਆ ਜਿਹੜਾ ਉਹ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤਾ ਕਿ 4 ਮਹੀਨਿਆਂ ਦਾ ਸਿੱਟ ਨੂੰ ਜਿਹੜਾ ਟਾਈਮ ਦੇ ਦਿੱਤਾ। 3 ਅਪ੍ਰੈਲ ਨੂੰ ਸਿੱਟ ਬਣੀ ਆ, ਅਪ੍ਰੈਲ ਲੰਘ ਗਿਆ, ਮਈ, ਜੂਨ, ਜੁਲਾਈ, ਅੱਜ ਕਰੀਬ ਤੁਸੀਂ ਦੇਖ ਲਓ ਕਿ 4.25 ਮਹੀਨਿਆਂ ਦਾ ਵਕਤ ਹੋ ਗਿਆ। 4 ਮਹੀਨਿਆਂ ਦਾ ਕਿਹਾ ਸੀ, ਪਰ ਕੁਝ ਨਹੀਂ ਕੀਤਾ ਚੰਡੀਗੜ੍ਹ ਪੁਲਿਸ ਨੇ। ਤੇ ਹੁਣ ਪਰਿਵਾਰ ਫਿਰ ਹਾਈ ਕੋਰਟ ਦੇ ਵਿੱਚ ਗਿਆ। ਬੇਸ਼ੱਕ ਹਾਈ ਕੋਰਟ ਵੱਲੋਂ ਚੰਡੀਗੜ੍ਹ ਦੇ DGP ਤੇ SSP ਨੂੰ ਜਿਹੜਾ ਤਲਬ ਕੀਤਾਗਾ ਤੇ ਕੱਲ ਜਿਹੜਾ 16 ਅਪ੍ਰੈਲ ਨੂੰ, ਮਾਫ ਕਰਨਾ, 16 ਜੁਲਾਈ ਨੂੰ ਜਿਹੜਾ ਕਿ ਉਹਨਾਂ ਨੂੰ ਪੇਸ਼ ਕਰਨ ਦੇ ਹੁਕਮ ਦੇ ਦਿੱਤੇ ਆ।
ਤੇ ਪਰ ਇੱਥੇ ਵੱਡੀ ਗੱਲ ਇਹ ਹੈ ਕਿ ਪਰਿਵਾਰ ਵੱਲੋਂ ਫੇਰ ਜਿਹੜਾ ਸੀਬੀਆਈ ਦੀ ਮੰਗ ਕੀਤੀ ਜਾ ਰਹੀ ਆ। ਉਸ ਤੋਂ ਪਹਿਲਾਂ ਜਿਹੜਾ ਕਿ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਦੀ ਆ ਪੁਲਿਸ, ਚਾਰ ਇੰਸਪੈਕਟਰ, ਅੱਠ ਜਾਣੇ ਉਹਨਾਂ ਦੇ ਨਾਲ ਹੋਰ ਆ, ਯਾਨੀ ਕਿ ਕੁੱਲ ਮਿਲਾ ਕੇ 12 ਜਾਣਿਆਂ ਦੇ ਉੱਪਰ ਜਿਹੜਾ ਕਿ ਜਸਪ੍ਰੀਤ ਦੇ ਪਰਿਵਾਰ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਡਾ ਪੁੱਤ ਕੈਨੇਡਾ ਤੋਂ ਆਇਆ, ਸਾਨੂੰ ਪਤਾ ਨਹੀਂ ਲੱਗਿਆ, ਪਰ ਪੁਲਿਸ ਕਹਿੰਦੀ ਆ ਕਿ ਇਹਨੇ ਇੱਕ ਬੱਚਾ ਕਿਡਨੈਪ ਕਰ ਲਿਆ। ਬੱਚੇ ਕਿਡਨੈਪ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਉਸ ਨੌਜਵਾਨ ਨੂੰ ਫੜਿਆ ਗਿਆ। ਇਹ ਦੱਸਿਆ ਜਾ ਰਿਹਾ ਮੀਡੀਆ ਦੀ ਰਿਪੋਰਟਾਂ ਮੁਤਾਬਕ ਤੇ ਉਸ ਪਰਿਵਾਰ ਦੇ ਮੁਤਾਬਕ ਕਿ ਪੁਲਿਸ ਵੱਲੋਂ ਫੜ ਕੇ 2 ਘੰਟੇ ਤੱਕ ਗੱਲਬਾਤ ਕੀਤੀ ਗਈ। ਫਿਰ ਉਹਨੂੰ ਇੱਕ ਅਜਿਹੀ ਜਗ੍ਹਾ ਤੇ, ਸਮਾਧ ਕੋਲ ਕੋਈ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਜਿਹੜਾ ਉਹਦਾ ਫੇਕ ਐਨਕਾਊਂਟਰ ਕਰ ਦਿੱਤਾ, ਯਾਨੀ ਕਿ ਸੱਤ ਗੋਲੀਆਂ ਮਾਰੀਆਂ ਗਈਆਂ, ਤਿੰਨ ਗੋਲੀਆਂ ਕੋਲੋਂ ਖੜ ਕੇ ਮਾਰੀਆਂ ਗਈਆਂ, ਜਿਹੜੀ ਕਿ ਵਕੀਲਾਂ ਵੱਲੋਂ ਇਹ ਦਿੱਤਾ ਗਿਆ ਤੇ ਉਹਦੀ ਪੋਸਟਮਾਰਟਮ ਦੀ ਰਿਪੋਰਟ ਕਹਿੰਦੀ ਆ ਕਿ ਜਿਹੜੀਆਂ ਬਹੁਤ ਨਜ਼ਦੀਕ ਤੋਂ ਗੋਲੀਆਂ ਮਾਰੀਆਂ ਗਈਆਂ। ਉਹੀ ਪੁਲਿਸ ਵਾਲੇ ਕੁੱਟ ਕੇ ਜਿਹੜਾ ਜਿਨ੍ਹਾਂ ਨੇ ਕਰਨਲ ਪਰਿਵਾਰ ਕੁੱਟਿਆ ਸੀ, ਕੁਝ ਘੰਟੇ ਪਹਿਲਾਂ ਐਨਕਾਊਂਟਰ ਕਰਕੇ ਆਉਂਦੇ ਆ। ਫਿਰ ਉਹੀ ਧਮਕੀ ਜਿਹੜਾ ਕਰਨਲ ਪਰਿਵਾਰ, ਜਿਹੜਾ ਕਰਨਲ ਪਸਵਿੰਦਰ ਸਿੰਘ ਬਾਠ ਨੂੰ ਦਿੰਦੇ ਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ। ਤੇ ਬੜਾ ਤੁਹਾਨੂੰ ਸਾਰੀ ਕਹਾਣੀ ਦਾ ਪਿਛਲੀ ਦਾ ਪਤਾ ਹੈਗਾ। ਹੁਣ ਆਪਾਂ ਅੱਗੇ ਚੱਲਦੇ ਹਾਂ ਕਿ ਪਰਿਵਾਰ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਫਿਰ ਖੜਕਾਇਆ ਗਿਆ ਕਿ ਨਾ ਤਾਂ ਜਿਹੜੇ ਚਾਰ ਇੰਸਪੈਕਟਰ ਆ ਜਾਂ ਪੁਲਿਸ ਮੁਲਾਜ਼ਮ ਆ, ਉਹਨਾਂ ਨੂੰ ਹਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਨਾ ਹੀ ਉਹ ਬੰਦੇ ਪੁਲਿਸ ਮੁਲਾਜ਼ਮ ਨੇ ਜਿਹੜੇ ਨਾ ਕਿਤੇ ਦੀਂਹਦੇ ਆ, ਨਾ 4 ਮਹੀਨਿਆਂ ਦੇ ਟਾਈਮ ਦੇ ਵਿੱਚ ਸਿੱਟ ਦੇ ਅੱਗੇ ਪੇਸ਼ ਹੋਏ ਆ। ਹਾਈ ਕੋਰਟ ਵੱਲੋਂ ਹੁਣ ਨਿਰਦੇਸ਼ ਦੇਖੋ ਕੀਤੇ ਗਏ ਆ DGP ਤੇ SSP ਨੂੰ। ਹੁਣ 16 ਜੁਲਾਈ ਤੇ ਉਸ ਤੋਂ ਬਾਅਦ ਜਿਹੜਾ ਕਿ 25 ਜੁਲਾਈ ਨੂੰ ਜਿਹੜਾ ਕਿ ਇੱਕ ਵੱਡਾ ਧਰਨਾ ਪਟਿਆਲੇ ਦੇ ਵਿੱਚ ਆਰੰਭ ਦਿੱਤਾ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਜਿਨ੍ਹਾਂ ਨੇ ਕਰਨਲ ਪਰਿਵਾਰ ਨੂੰ ਕੁੱਟਿਆ ਸੀ। ਪਰ ਮੈਂ ਪਹਿਲਾ ਦਿਨ ਵੀ ਕਿਹਾ ਸੀ ਕਿ ਅੱਜ ਵੀ ਕਹਿਣਾ, ਮੈਂ ਤੁਹਾਡੇ ਤੋਂ ਕਮੈਂਟ ਕਰਕੇ ਇਸ ਤਰ੍ਹਾਂ ਪੁੱਛਦਾ ਸੀ ਕਿ ਮੈਨੂੰ ਤੁਸੀਂ ਦੱਸੋ ਕਿ ਕਰਨਲ ਪਰਿਵਾਰ ਨੂੰ ਜਿਹੜਾ ਕਿ ਇਨਸਾਫ ਮਿਲ ਜੂਗਾ? ਬਹੁਤਿਆਂ ਨੇ ਕਿਹਾ ਇਨਸਾਫ ਮਿਲੂਗਾ ਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਕਿਹਾ ਕਿ ਇਨਸਾਫ ਨਹੀਂ ਮਿਲਦਾ। ਤੇ ਉਹੀ ਗੱਲ ਹੋਈ ਅੱਜ, ਉਹੀ ਘੜੀ ਘੜਾਈ ਗੱਲ ਆਈ ਕਿ ਇੱਥੇ ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਇੱਥੇ ਪੁਲਿਸ ਜ਼ਬਰ ਕਰਦੀ ਆ, ਅੱਜ ਤੋਂ ਨਹੀਂ ਕਰਦੀ, ਇਹ ਸ਼ੁਰੂ ਤੋਂ ਕਰਦੀ ਆ ਰਹੀ ਆ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ 1990-92 ਵਾਲਾ ਦਹਾਕਾ ਯਾਦ ਕਰੋ, ਜਿਹੜਾ ਕਿ 30-30, 32-32 ਸਾਲ ਹੋ ਗਏ ਜਿਨ੍ਹਾਂ ਦੇ ਪੁੱਤ ਗਵਾਚਿਆਂ ਨੂੰ, ਜਿਨ੍ਹਾਂ ਦੇ ਪੁੱਤ ਵੱਢ ਵੱਢ ਕੇ ਨਹਿਰਾਂ ਦੇ ਵਿੱਚ ਤੋਰ ਦਿੱਤੇ, ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਘਰਾਂ ਦੇ ਵਿੱਚੋਂ ਚੱਕ ਚੱਕ ਕੇ ਜਿਹੜਾ ਖਪਾ ਦਿੱਤੇ। 25,000 ਲਾਸ਼ਾਂ ਦੀ ਜਿਹੜਾ ਜਸਵੰਤ ਸਿੰਘ ਖਾਲੜਾ ਨੇ ਜਿਹੜਾ ਸ਼ਨਾਖਤ ਕੀਤੀ ਸੀ, ਆਖਰ ਉਹਨੂੰ ਵੀ ਲਾਸ਼ ਬਣਾ ਦਿੱਤਾ।
ਤੇ ਉਸ ਤੇ ਜੇਕਰ ਫਿਲਮ ਬਣਦੀ ਆ, ਦਲਜੀਤ ਦੋਸਾਂਝ ਨੇ ਬਣਾਈ ਆ, ਤੇ ਕਹਿੰਦੇ ਇਹ ਫਿਲਮ ਇੰਡੀਆ ਦੇ ਵਿੱਚ ਰੋਕ ਲਾ ਦਿੱਤੀ ਆ, ਬਾਹਰਲੇ ਦੇਸ਼ਾਂ 'ਚ ਚੱਲ ਰਹੀ ਆ। ਕਹਿੰਦੇ ਤੇ 120 ਕੱਟ ਲਾ ਕੇ ਫੇਰ ਚਲਾ ਲਓ। ਇਹ ਹਾਲ ਆ, ਇਹ ਕਾਨੂੰਨ ਕਹਿੰਦਾ ਇੱਥੋਂ ਦਾ ਕਿ ਸਿੱਖਾਂ ਦੇ ਨਾਲ ਕਿਵੇਂ ਧੱਕਾ ਸਰੇਆਮ ਕੀਤਾ ਜਾ ਰਿਹਾ। ਤੇ ਹੁਣ ਤੁਹਾਨੂੰ ਦੱਸਦੇ ਆ ਕਿ ਕਰਨਲ ਪਰਿਵਾਰ ਦੇ ਵਿੱਚ ਕੀ ਮਿਲਣਾ ਇਨਸਾਫ? ਧਰਨੇ ਕਰ ਲੈਣਗੇ, ਮੁਜ਼ਾਹਰੇ ਕਰ ਲੈਣਗੇ। ਜੇ ਕੋਈ ਹੋਰ ਗਰੀਬ ਪਰਿਵਾਰ ਹੁੰਦਾ ਤੇ ਅੱਜ ਨੂੰ ਭਾਈ ਹਥਿਆਰ ਸਿੱਟ ਕੇ ਘਰੇ ਬੈਠ ਜਾਂਦਾ। ਹੋ ਸਕਦਾ ਕਿ ਪੁਲਿਸ ਉਲਟਾ ਕੇਸ ਉਸ ਤੇ ਪਾ ਦਿੰਦੀ ਜਿਹਨੂੰ ਕੁੱਟਿਆ ਸੀ। ਇਹ ਤਾਂ ਠੀਕ ਆ ਕਿ ਫੌਜ ਦਾ ਇੱਕ ਕਰਨਲ ਸੀ ਵੱਡੇ ਰੈਂਕ ਦਾ, ਤੇ ਉਹਨਾਂ ਦੇ ਕੋਲ ਜਿਹੜਾ ਉਹਨਾਂ ਦੀ ਪਤਨੀ ਪੜ੍ਹੀ ਲਿਖੀ ਸੀ, ਪਰਿਵਾਰ ਦਾ ਜਿਹੜਾ ਸਹਿਯੋਗ ਸੀ ਉਹ ਹੋਰ ਪਾਰਟੀਆਂ ਨੇ ਵੀ ਕੀਤਾ, ਜਥੇਬੰਦੀਆਂ ਨੇ ਵੀ ਕੀਤਾ ਤੇ ਸਾਬਕਾ ਸੈਨਿਕਾਂ ਨੇ ਵੀ ਕੀਤਾ। ਇਸ ਕਰਕੇ ਉਹਨਾਂ ਦਾ ਕੇਸ ਆ ਜਿਹੜਾ ਇੱਥੋਂ ਤੱਕ ਚੱਲਿਆ ਗਿਆ, 4-5 ਮਹੀਨੇ ਲੰਘ ਗਏ, ਨਹੀਂ ਤਾਂ ਇਹ ਕੇਸ ਆ ਜਿਹੜਾ ਹਫ਼ਤੇ 15 ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ ਰਫਾ ਦਫਾ ਹੋ ਜਾਣਾ ਸੀ। ਹਰ ਇੱਕ ਇਹ ਕਹਿੰਦਾ ਕਿ ਪੁਲਿਸ ਮੁਲਾਜ਼ਮ ਆਖਰ ਉਹ ਚਾਰ ਇੰਸਪੈਕਟਰ ਆ ਜਾਂ ਪੁਲਿਸ ਮੁਲਾਜ਼ਮ ਜਿਹੜਾ ਕਿ 5 ਮਹੀਨਿਆਂ ਤੋਂ ਡਿਊਟੀ ਤੇ ਨਹੀਂ ਗਏ, ਆਖਰ ਉਹ ਕਿੱਥੇ ਗਏ ਆ? ਕੌਣ ਉਹਨਾਂ ਨੂੰ ਛੁਪਾ ਰਿਹਾ ਕਿ ਉਹ ਬਾਹਰ ਭੱਜ ਗਏ ਜਾਂ ਇੰਡੀਆ ਦੇ ਵਿੱਚ ਆ ਜਾਂ ਫਿਰ ਪੰਜਾਬ ਦੇ ਕਿਸੇ ਲੀਡਰ ਦੇ ਘਰ ਬੈਠੇ ਆ ਜਾਂ ਫਿਰ ਇੰਡੀਆ ਦੇ ਵਿੱਚ ਕਿਤੇ ਹੋਰ ਕੋਠੀ ਲੈ ਕੇ ਜਿਹੜਾ ਚੰਗਾ ਕਾਰੋਬਾਰ ਕਰ ਰਹੇ ਆਪਣਾ, ਤੇ ਹੋ ਸਕਦਾ ਕਿ ਉਹ ਬਾਹਰ ਵੀ ਭੱਜ ਗਏ ਹੋਣਗੇ, ਕੋਈ ਪਤਾ ਨਹੀਂ। ਹੁਣ ਹਾਈ ਕੋਰਟ ਦੀ ਝਾੜ ਤੇ ਮਗਰੋਂ ਦੇਖੋ ਹੁਣ ਪੁਲਿਸ ਕੀ ਐਕਸ਼ਨ ਲੈਂਦੀ ਆ। ਮੈਨੂੰ ਤਾਂ ਨਹੀਂ ਲੱਗਦਾ ਅਜੇ ਵੀ, ਕਿਉਂਕਿ ਵੀ ਉਹਨਾਂ ਨੂੰ ਫੜਿਆ ਜਾਊਗਾ। ਹੋ ਸਕਦਾ ਕਿ ਕੁਝ ਕਾਂਸਟੇਬਲ ਵਗੈਰਾ ਕਿਸੇ ਪੁਲਿਸ ਹੋਰ ਮੁਲਾਜ਼ਮ ਨੂੰ ਫੜ ਕੇ ਜਿਹੜਾ ਇੱਕ ਲੋਕਾਂ ਨੂੰ ਸ਼ਾਂਤ ਕਰਨ ਦੇ ਲਈ ਇਹ ਮਾੜਾ ਮੋਟਾ ਕੁਝ ਕਰ ਸਕਦੀ ਹੈ ਪੁਲਿਸ। ਤੇ ਮੈਨੂੰ ਨਹੀਂ ਲੱਗਦਾ ਕਿ ਪੁਲਿਸ ਦੇ ਜਿਹੜੇ ਅਸਲੀ ਦੋਸ਼ੀ ਨੇ, ਜਿਨ੍ਹਾਂ ਨੇ ਰੌਣੀ ਸਿੰਘ ਵਰਗੇ, ਸਤਵਿੰਦਰ ਸਿੰਘ ਵਰਗਿਆਂ ਨੇ, ਜਿਨ੍ਹਾਂ ਨੇ ਜਿਹੜਾ ਉਹ ਜਸਪ੍ਰੀਤ ਸਿੰਘ ਮੁੰਡਾ ਮਾਰਿਆ, ਐਨਕਾਊਂਟਰ ਕੀਤਾ, ਤੇ ਉਹਨਾਂ ਉੱਪਰ ਕਦੇ ਸਰਕਾਰ ਉਹਨਾਂ ਦੇ ਖਿਲਾਫ ਨਹੀਂ ਚੱਲੂਗੀ, ਸਰਕਾਰ ਉਹਨਾਂ ਨੂੰ ਬਚਾ ਰਹੀ ਆ। ਇਹ ਤੁਹਾਡੇ ਸਾਹਮਣੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ 25 ਜਿਹੜਾ ਜੁਲਾਈ ਨੂੰ ਇਕੱਠ ਹੋ ਰਿਹਾ ਪਟਿਆਲੇ ਦੇ ਵਿੱਚ, ਉਹ ਤੋਂ ਤੁਹਾਨੂੰ ਪਤਾ ਲੱਗ ਜੂਗਾ, ਅੰਦਾਜ਼ਾ ਲੱਗ ਜੂਗਾ। ਕੱਲ੍ਹ 16 ਜੁਲਾਈ ਨੂੰ ਬੇਸ਼ੱਕ SSP ਤਲਬ ਕੀਤਾ ਤੇ ਪਰ ਤਲਬ ਇਹਨਾਂ ਨੇ ਬੜੇ ਟਾਈਮ ਤੋਂ ਕੀਤਾ, ਹਾਈ ਕੋਰਟ ਨੂੰ ਵੀ ਜਿਹੜਾ ਇਹਨਾਂ ਨੇ ਟਿੱਚ ਸਮਝਿਆ, ਜਿਹੜਾ ਕਿ 4 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ, ਹਾਲੇ ਤੱਕ ਜਿਹੜਾ ਇਨਕੁਆਇਰੀ ਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਸ਼ਾਮਲ ਨਹੀਂ ਹੋ ਸਕਦਾ। ਤੁਸੀਂ ਉਹ ਦੇਖ ਲਓ ਕਿ ਉਹਦੇ ਪਿੱਛੇ ਕਿੱਡੀਆਂ ਵੱਡੀਆਂ ਤਾਕਤਾਂ ਖੜੀਆਂ ਨੇ, ਕੌਣ ਖੜਾ ਗਾ, ਇਹ ਤੁਸੀਂ ਅੰਦਾਜ਼ਾ ਆਪ ਲਾ ਲਓ। ਤੇ ਇਸ MSTV Punjab ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਪਣੇ ਕਮੈਂਟ ਜ਼ਰੂਰ ਲਿਖਣੇ, ਕਮੈਂਟ ਜ਼ਰੂਰ ਲਿਖਿਆ ਕਰੋ। ਕੀ ਤੁਹਾਨੂੰ ਲੱਗਦਾ ਕਿ ਕਰਨਲ ਪਰਿਵਾਰ ਨੂੰ ਇਨਸਾਫ ਮਿਲ ਜੂਗਾ? ਤੁਹਾਨੂੰ ਲੱਗਦਾਗਾ? ਤੇ ਭਾਈ ਤੁਸੀਂ ਇਹ ਜ਼ਰੂਰ ਕਮੈਂਟ ਕਰਕੇ ਦੱਸਣਾਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾਗਾ, ਕਿਉਂਕਿ ਜਿਹੜਾ ਅੱਜ ਪੁਲਿਸ ਦਾ, ਜੋ ਅੱਜ ਪੁਲਿਸ ਕਰ ਰਹੀ ਆ, ਜੋ ਅੱਜ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਜਿਹੜੇ ਕੁਝ ਚੰਗੇ ਪੁਲਿਸ ਅਫਸਰ ਸੀ, ਅੱਜ ਉਹਨਾਂ ਮਾੜੇ ਅਫਸਰਾਂ ਨੇ, ਉਹਨਾਂ ਦੀਆਂ ਕਾਲੀਆਂ ਭੇਡਾਂ ਨੇ ਪੁਲਿਸ ਦੀਆਂ ਨੇ, ਉਹਨਾਂ ਨੂੰ ਵੀ ਬਦਨਾਮ ਕਰਕੇ ਰੱਖ ਦਿੱਤਾ। ਅੱਜ ਸੱਚੇ ਤੇ ਝੂਠੇ ਦੀ ਪਹਿਚਾਣ ਨਹੀਂ ਹੋ ਰਹੀ ਕਿ ਕੌਣ ਸਹੀ ਆ, ਕੌਣ ਗਲਤ ਆ, ਕਿਹੜਾ ਮੁਲਾਜ਼ਮ ਸੱਚਾ ਕਿ ਕਿਹੜਾ ਝੂਠਾ ਹੈਗਾ। ਪਰ ਅੱਜ ਇੱਕੋ ਰੱਸੇ ਵਿੱਚ ਜਿਹੜਾ ਮੜ੍ਹੇ ਜਾ ਰਹੇ ਨੇ। ਇਸ ਕਰਕੇ ਜ਼ਰੂਰ ਤੁਸੀਂ ਇਹਦਾ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਜੇ ਤੁਸੀਂ ਸ਼ੇਅਰ ਵੀ ਨਹੀਂ ਕਰਨੀ, ਘੱਟੋ ਘੱਟ ਆਪਣੇ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।